ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਭਣ ਮੱਝਾਂ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ।
ਤੋਕੜ ਤੋਕੜ ਗਾਂ।
ਤੋਕੜ ਯਾਤਰਾ ਤੇ ਹੈਗੀ ਚੰਗੇ ਰਿਕਾਰਡ ਵਾਲੀ ਯਾਤਰਾ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਗੱਬਣਾ ਆਪਣੀਆਂ ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751 ਤੇ 98767620 ਨੰਬਰ ਦੂਜੇ ਦੋਵੇਂ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਉਹ ਤਾਂ ਭਾਈ 10-15 ਮਿੰਟ 'ਚ ਵਿਕ ਗਿਆ ਬਸ।
ਕਿੰਨੇ ਕੁ ਆਏ ਫੋਨ ਉਦਣ ਫਿਰ?
ਫੋਨ ਤੇ ਜਿਹੜੇ ਪੁਰਾਣੇ ਸੱਜਣ ਸੀ, ਆਂਦੇ ਭਾਈ ਵੀਡੀਓ ਨਹੀਂ ਪਾਉਂਦੇ, ਉਹਨਾਂ ਦੇ ਬੜੇ ਫੋਨ ਆਏ ਗਏ।
ਅੱਛਾ।
ਚਲ ਵੀਰ ਭਰਾਵਾਂ ਜਿਹਨਾਂ ਡੰਗਰ ਲਏ ਉਹਨਾਂ ਦੇ ਵੀ ਆਏ ਆ, ਕਈਆਂ ਦੇ ਉੱਦਾਂ ਹੀ ਬੜੇ ਫੋਨ ਆਏ ਆ।
ਅੱਛਾ। ਉੱਦਾਂ ਹਾਲ ਚਾਲ ਪੁੱਛਣ ਵਾਲਿਆਂ ਦੇ ਵੀ ਵੀ ਵਾਹਵਾ ਦਿਨਾਂ ਬਾਅਦ ਉਦਣ ਆਪਾਂ ਇੱਧਰ ਵੀਡੀਓ ਪਾਈ ਸੀ।
ਹਾਲ ਚਾਲ ਪੁੱਛਣ ਲਈ ਵਾਹਵਾ ਦਿਨ ਬਾਅਦ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਮੱਝਾਂ ਗੱਭਣਾਂ ਹੀ ਆ ਦੋਵੇਂ, ਤੇ ਰੇਟ ਛੋਟੇ ਹੀ?
ਮੱਝਾਂ ਗੱਭਣਾਂ ਹੀ, ਛੋਟੇ ਬਿਲਕੁਲ ਨਿੱਕੇ ਨਿੱਕੇ ਰੇੜੀ।
ਠੀਕ ਹੈ ਜੀ। ਤੇ ਆਹ ਮੱਝ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਭਾਈ ਪਹਿਲਾ ਸੂਆ ਝੋਟੀ ਜੇ।
ਅੱਛਾ, ਪਹਿਲਾ ਸੂਆ ਹੀ ਸੂਣਾ।
ਹਾਂ, ਪਹਿਲਾ ਸੂਆ।
ਠੀਕ ਹੈ।
ਬਾਕੀ ਥਾਂ ਚੱਡਾ ਵੇਖੋ, ਸੀਲ ਆ, ਇਹ ਨਹੀਂ ਕੋਈ ਲੱਤਾਂ ਮਾਰਨੀ।
ਇਹ ਜਿਸ ਤਰ੍ਹਾਂ ਮਰਜ਼ੀ ਹੁਣੇ ਭਾਵੇਂ ਬਹਿ ਜਾਓ ਥੱਲੇ, ਇੱਕ ਵਾਰੀ ਬਹਿ ਜਾਓ, ਆ ਦੇਖ ਸਕਦੇ ਜੀ, ਕੋਈ ਗੱਲ ਹੀ ਨਹੀਂ ਕਿ।
ਵੇਖੋ, ਆਹੋ ਆਹੋ, ਠੰਡੀ ਧੀਰੀ ਆ। ਹਾਂ ਆਹੋ, ਇਹ ਕਈ ਜਗ੍ਹਾ ਬਾਨੀ ਬੁਨੀ ਚੰਗੀ ਥੱਲੇ ਆਹੋ।
ਹਾਂ, ਇਹ ਦੁੱਧ ਭਾਵੇਂ ਕਿਲੋ ਘੱਟ ਵੀ ਦੇਈ ਜਾਵੇ, ਪਰ ਜਿਹੜਾ ਵਾ ਇਹ ਚੀਜ਼ਾਂ ਜਿਹੜੀਆਂ ਵਾ ਘੱਟ ਲੱਭਦੀਆਂ ਮੱਝਾਂ ਦੇ ਵਿੱਚ।
ਹਾਂ ਹਾਂਜੀ।
ਹਲੇ ਪਹਿਲਾ ਸੂਆ ਸੂਣੀ ਆ। ਕਿੰਨਾ ਕੁ ਤੇਰਾ ਦੁੱਧ ਭਰੀ ਜਾਊਗੀ?
ਦੁੱਧ ਭਾਈ 8-9 ਕਿਲੋ ਕਰੀ ਹੋਈ ਝੋਟੀ ਚੰਗੀ ਆ। ਪਹਿਲਾਂ ਕੱਟੀ ਸੋਹਣੀ ਝੋਟੀ ਆ, ਕੱਦ ਵਜਨ ਵਾਲੀ ਆ।
ਅਜੇ ਤਿਆਰ ਹੋਣੀ ਆ ਥੱਲੇ।
ਹਾਂ, ਇਹ ਨੀ ਜਿੱਥੇ ਮਰਜ਼ੀ ਬਹਿ ਥੱਲੇ ਦੇ। ਆਹੋ, ਲੋ ਤੇ ਲੋ, ਆਹੋ ਆਹੋ, ਜਿੱਥੇ ਮਰਜ਼ੀ ਬਹਿ ਜਾਓ, ਸੀਲ ਆ।
ਠੀਕ ਆ। ਆ ਦੇਖ ਸਕਦੇ, ਜਿੱਥੇ ਮਰਜ਼ੀ ਬਹਿ ਜਾ, ਕੋਈ ਗੱਲ ਹੀ ਨਹੀਂ। ਠੀਕ ਹੈ।
ਬਾਈ ਆਏ 10 ਦਿਨ ਝੋਟੀ ਲੈ ਰਹੇ ਆ, 10 ਦਿਨਾਂ ਥੱਲੇ ਆ ਪੂਰੀ ਬਣ ਜੂਗੀ ਉਹ।
ਅੱਛਾ, ਪੂਰੀ ਭਰਨੀ ਥੱਲੇ ਹਨਾ।
ਹਾਂ ਆਹੋ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਝੋਟੀ ਤਿਆਰ ਹੋਈ ਨਾ, ਭਾਵੇਂ ਕੋਈ ਵੀਡੀਓ ਵੇਚਣ ਵਾਲੇ ਵੀ ਲੈ ਜੇ, ਭਾਵੇਂ 75 ਦੀ ਵੇਚੇ, 76 ਦੀ।
ਹਾਂਜੀ ਹਾਂਜੀ,
ਹੁਣ ਆਪਾਂ ਹਾਂ ਨਾ 66,000 ਦੀ ਝੋਟੀ ਦੇ ਦਈਏ ਪੂਰੇ ਭਾਈ, 64 ਦੀ ਝੋਟੀ ਦੇਵਾਂਗੇ।
65,000 ਦੀ ਦੇ ਦਿਓ।
64 ਦਾ ਮੇਰਾ ਵੀ ਫੋਨ ਕਰੇ, ਚਲੋ ਆਪਾਂ ਫਿਰ 60 62 63 ਸਾਲ ਕਰੇ ਨਾ ਕਿਉਂ।
ਅੱਛਾ, 64। ਅੱਛਾ।
ਝੋਟੀ ਚੰਗੀ ਆ, ਸੋਹਣੀ ਝੋਟੀ, ਸਾਂਭ ਕੋਈ 10 ਦਿਨ ਝੋਟੀ ਵੇਖਦੀ।
ਹਾਂਜੀ
ਵੇਖੋ ਵੇਖੋ ਥੱਲੇ।
ਹਾਂਜੀ। ਇਹ ਆ ਵੀ ਭਾਵੇਂ ਕਿਸੇ ਨੇ ਘਰ ਚੋਲੇ ਤੇ ਭਾਵੇਂ ਕੋਈ ਵੇਚ ਲੈ ਜਾ ਕੇ, ਤਾਂ ਵੀ ਇਹ ਵਾਧੇ ਬੰਦੀ ਹੈ।
ਹਾਂ ਆਹ ਵੇਖੋ, ਸਾਰੀ ਸਾਫ ਹੈ।
ਤੇ ਆਹ ਜਿਹੜੀ ਮੱਝ ਜੇ ਹੁਣ, ਇਹ ਵੀ ਚੰਗੇ ਕੱਦ ਕਾਠ 'ਚ ਆ, ਗੱਭਣ ਯਾਤਰਾ ਮੱਝ।
ਇਹ ਮੱਝ ਗੱਭਣ ਜੇ। ਹਾਂਜੀ ਹਾਂ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਈ ਘਰ ਵਾਲੇ ਜੇ ਕੋਈ ਵੀਰ ਕੋਲ ਲਈ ਨਾ, ਉਹਨੇ ਕੋ ਚੋਇਆ ਦੁੱਧ 13-14 ਕਿਲੋ, ਵੱਡੀ ਮੱਝ ਆ, 13-14 ਕਿਲੋ ਲੀਟਰ ਦੁੱਧ ਚੋਇਆ ਨੇ।
ਹਾਂਜੀ। ਅੱਛਾ, ਠੀਕ ਆ। ਠੀਕ ਆ ਜੀ।
ਹਾਂਜੀ
ਇੱਧਰੋਂ ਦੀ ਲੈ ਆਓ।
ਭਾਰੇ ਪੱਲੇ ਦੀ ਆ ਮੱਝ, ਉਤਨੇ ਵੀ ਚੰਗੀ ਭਰਨੀ ਆ ਥੱਲੇ।
ਪੂਰੀ ਵੱਡੀ ਭਾਈ, ਇੱਕ ਨੰਬਰ ਤਿੱਪਨ ਦੀ ਇੱਕ ਨੰਬਰ ਦੀ ਆ।
ਠੀਕ ਹੈ ਜੀ।
ਵੱਡੀ ਮੱਝ, 13 14 ਕਿਲੋ ਚੋਇਆ ਉਹਨੇ।
ਠੀਕ ਹੈ ਜੀ।
ਇਹ ਵੀ 10 ਦਿਨ ਯਾਰ ਵੀਰ ਆ ਗਏ ਕਿੱਥੇ ਜੇ?
8 ਦੇ 8-10 ਦਿਨ ਖੜਦੀ ਆ।
ਉਹ ਨਹੀਂ ਆਇਆ ਯਾਰ, ਫਿਰ ਵੀਡੀਓ ਵਿੱਚ ਪਾਉਣੀ ਮਿੰਟ ਲਾਵੇ, ਛੇਤੀ ਆ, 2 ਮਿੰਟ ਪਹਿਲੋਂ ਆ।
ਆਹ ਦੇਖ ਸਕਦੇ ਜੀ, ਤੇ ਥਣ ਵੀ ਇਹਦੇ ਦੇਖ ਸਕਦੇ ਲੱਗਦਾ ਵਾ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ, ਅਗਲੇ ਪਿਛਲੇ ਥਣ ਇਹਦੇ ਇੱਕੋ ਜਿਹੇ ਹੀ ਆ।
ਭਾਈ ਥਣ ਇੰਨੀ ਬਾਨੀ ਥੱਲਿਓਂ ਮੱਝ। ਹਾਂ, 2.5-3 ਕਿਲੋ ਨਹੀਂ ਗਾੜੀ ਗਾੜ ਹੁੰਦੇ ਨੇ ਮੱਝ ਕੋ। ਵੇਖੋ ਥੱਲਿਓਂ ਪੂਰੀ ਮੱਝ ਬਾਨੀ ਆ।
ਤੇ ਇਹਦਾ ਫਿਰ ਮੁੱਲ?
ਉਧਰ ਮਾਰੋ ਵੇਖੋ, ਨਾਲੀ ਵੇਖੋ ਕਿੰਨੀ ਵਧੀਆ ਜੀ।
ਹਾਂਜੀ।
ਅੱਲਾ ਕੇ ਗਾਂ ਲੈ ਕੇ ਮਾਰੋ ਵੇਖੋ, ਹੈ ਕੁੜੀ ਮਿਲਕ ਕਿੰਨੀ ਮੋਟੀ ਲੱਗੀ ਵੇਖੋ।
ਤੇ ਇਹਦਾ ਮੁੱਲ?
ਇਹ ਭਾਈ ਦੁੱਧ 13 13 ਕਿਲੋ ਤੇ ਚੋਇਆ ਜੀ।
ਹਾਂਜੀ।
ਸੇਵਾ ਵਾਲਾ ਭਾਈ 14 ਚੋਲੇ ਤੇ ਭਾਵੇਂ 10 ਕਿਲੋ ਚੋਲੇ, ਗੱਲ ਤੇ ਸੇਵਾ ਤੇ ਹੋਣੀ ਫਿਰ ਭਾਜੀ।
ਅੱਛਾ। ਹਾਂਜੀ।
ਇਹ ਵੀ ਦੇ ਦਾਂਗੇ ਹਾਂ ਨਹੀਂ ਹਾਂ ਨਹੀਂ, ਮੁੱਲ ਭਾਵੇਂ 70 ਕਰੀਏ 72 ਕਰੀਏ, ਇਹ ਆਪਾਂ 2 ਘੱਟ 70 ਦੀ ਦਾਂਗੇ।
ਹਾਂਜੀ। ਇਹਦਾ ਵੀ ਕਰ ਦਿਓ 65, ਠੀਕ ਹੈ।
ਪਰ ਧੱਕਾ ਹੋਇਆ 65 65 ਨਹੀਂ ਆਈ ਭਾਜੀ।
ਧੱਕਾ ਧੁੱਕਾ ਕੁਛ ਨਹੀਂ ਹੁੰਦਾ, ਜਾਣ ਦੋ ਹੁਣ।
ਮਹੀਂ ਵੱਡੀ ਜੇ, ਦੁੱਧ ਵਾਲੀ ਮੱਝ ਵੇਖੋ ਸਹੀ, ਵੱਡੀ ਮੱਝ ਆ ਇਹ ਮੱਝ।
ਕੁਛ ਨਹੀਂ ਹੁੰਦਾ, ਜਾਣ ਦੋ।
ਇਹ ਵੀ ਤਿਆਰ ਹੋ ਗਈ ਨਾ, ਤਿਆਰ ਹੋ ਗਈ ਇਹ ਵੀ ਮੱਝ। ਇਹ ਵੀ 70 ਤੋਂ ਬਾਹਰ ਹੀ, 75 80 ਦੇ ਮੱਝ ਵੀ ਜਦ ਤਿਆਰ ਹੋ ਗਈ।
ਹਾਂਜੀ। ਹਾਂਜੀ।
ਸਿੰਗ ਮਾੜਾ ਖੁੱਲਾ ਰੱਖਦੀ, ਬਾਕੀ ਡੇਅਰੀ ਦੀ ਮੱਝ ਚੋਣ ਵਾਲੀ ਆ।
ਠੀਕ ਹੈ ਜੀ।
ਹਾਂ,
65 ਦੇ ਭਾਵੇਂ ਕੋਈ ਆਹ ਲੈ ਜੇ, 64 ਤੇ ਕੋਈ ਉਹ ਲੈ ਜੇ, ਹਨਾ?
64 ਦੀ ਉਹ ਲੈ ਜਾਓ, ਜਿਹੜੀ ਮਰਜ਼ੀ ਲੈ ਜਾਓ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੀ?
ਜੇ ਇਕੱਠੀਆਂ ਦੋਵੇਂ ਖੜੂਗਾ ਫਿਰ ਇਹ ਵੀ ਆਪਾਂ 64 ਦੀ ਦੇ ਜਾਓ, ਫਿਰ ਉਹ ਵੀ 64 ਦੀ, ਇਹ ਵੀ 64 ਦੀ।
ਹਾਂਜੀ। ਅੱਛਾ, ਇਹ ਵੀ 64 ਦੀ ਤੇ ਉਹ ਵੀ 64।
ਉਹਦਾ ਕੱਲੀ ਇਹ 65 ਦੀ, ਉਹ 64 ਦੀ ਦਾ।
ਠੀਕ ਹੈ। ਠੀਕ ਹੈ ਜੀ। ਤੇ ਆ ਅੱਛਾ।
ਇਹ ਭਾਈ ਆਪਾਂ ਚੈੱਕ ਕਰਾਈ ਹੁਣੇ, ਵੀਡੀਓ ਆਪਣੇ ਕੋਲ ਬਣੀ ਵੀ, ਡਾਕਟਰ ਸਾਹਿਬ ਖਿਲਾਫ ਵੀ ਪਿਆ ਏ।
ਅੱਛਾ, ਹੁਣੇ ਚੈੱਕ ਕਰਾਈ ਹਲੇ।
ਹਾਂ, ਘਰ ਵਾਲਿਆਂ ਦੇ 40 ਕੁ ਦਿਨ ਹੋਏ ਆ।
ਅੱਛਾ।
ਦੁੱਧ ਕੋ 5 ਕਿਲੋ ਹੋਊਗਾ। ਹੁਣ ਆਪਾਂ ਚੈੱਕ ਕਰਾਈ, ਹੁਣ ਥੋੜਾ ਬਹੁਤ ਫਰਕ ਪੈ ਸਕਦਾ ਜਾ ਕੇ। ਹੁਣ ਆਪਾਂ 4 ਕਿਲੋ ਗਰੰਟੀ ਦੇਵਾਂਗੇ, ਠੀਕ ਹੈ ਨਾ?
ਠੀਕ ਆ। ਪਰ ਇਹ ਆ ਵੀ ਇਹਨੂੰ ਕੋਈ ਦੁੱਧ ਦੇ ਨਾ ਖੜੇ, ਕੋਈ ਵੱਛੀ ਸਮਝ ਕੇ ਖੜੇ ਵੀ ਜਿਹਨੇ ਗਾਂ ਤਿਆਰ ਕਰਨੀ ਆ।
ਹਾਂ, ਤੇ ਵੱਛੀ ਇਹਨੇ ਦੁੱਧ 26 27 ਕਿਲੋ ਚਵਾਇਆ ਜੀ। ਹੁਣ ਸਿਰਫ ਨਾ ਸੁਬਾ ਪਹਿਲਾਂ ਹੀ।
ਸੂਆ ਪਹਿਲਾਂ ਹੀ ਆ ਜਾਪਦਾ। ਪੂਰੇ ਬਰੀਡ ਵਾਲੀ ਆ ਜਿਹੜੀ ਵੈੜ।
ਹਾਂ
ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਹੈ, ਮੱਝਾਂ ਤੋਂ ਵੀ ਉੱਚੀ ਆ। ਦੁੱਧ ਤੇ ਚਲੋ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ, ਪਰ ਜਿਹੜੇ ਵੀਰ ਨੇ ਗਾਂ ਤਿਆਰ ਕਰਨੀ ਆ ਉਹ ਵੀਰ ਖੜੇ, ਜਿਹੜਾ ਇਹਨੂੰ ਚੰਗੀ ਸਾਂਭ ਵਾਲਾ ਕੋਈ ਖੜੇ। ਬਾਕੀ ਜਿੱਦਾਂ ਤਿਆਰ ਹੋਈ
ਭਾਈ, ਜਿੱਦਾਂ ਤਿਆਰ ਹੋ ਗਈ ਨਾ, ਲੱਖ ਰੁਪਏ ਦੀ ਗਾਂ ਆ।
ਤੇ ਚੰਗੀ ਰਕਮ ਦੀ ਗਾਂ ਤਿਆਰ ਹੋਣੀ ਹੈ। ਨਵੀਂ ਵੈੜ ਆ।
ਇੱਕ ਮਿੰਟ, ਵੀਡੀਓ ਮਾੜੀ ਜਿਹੀ ਰੋਕਿਓ 2 ਮਿੰਟ ਹੜ।
ਤੇ ਉਤਰਾ ਕਿੰਨਾ ਕੁ ਰੱਖਣਾ ਇਹਦਾ ਮੁੱਲ?
ਬਾਕੀ ਭਾਜੀ ਸੀਲ ਏਡੀ ਜ਼ਿਆਦੀ ਹੈ। ਦੁੱਧ ਹੁਣ ਆਪਾਂ 4 ਕਿਲੋ ਦੀ ਭਾਈ ਗਰੰਟੀ ਦਵਾਂਗੇ।
ਅੱਛਾ।
ਦੁੱਧ 5 ਵਜੇ ਦੀ ਬਰੀਡ ਤੇ ਚੰਗੇ ਪੱਠੇ ਪੁੱਠੇ ਵਜਾ ਫੋਨ ਡਾਦੇ ਮਾੜੀ ਤੋਂ ਰੇਂਜ ਰੱਖੋ। ਆਪਾਂ ਚੈੱਕ, ਇਹ ਨਹੀਂ ਆਪਾਂ ਗਲਤ ਕੰਮ ਨਹੀਂ ਕਰਨਾ। ਆਹ ਵੇਲੋ, ਆਪਾਂ ਚੈੱਕ ਵੀ ਕਰਾਈ ਜਾਵੇ।
ਅੱਛਾ, ਆਹੀ ਗਾਂ ਦੀ ਜਿਹੜੀ ਚੈੱਕ ਆਹ ਦੇਖ ਸਕਦੇ ਜੀ।
ਹਾਂ, ਆਹ ਵੇਲੋ, ਆਹ ਵੇਲੋ, ਸਾਰੀ ਆਪਾਂ ਡਾਕਟਰ ਚੈੱਕ ਵੀ ਕਰਾਤੀ ਹੈ। ਲੋ, ਇੱਕ ਮਿੰਟ।
ਠੀਕ ਹੈ ਜੀ।
ਤੇ ਡਾਕਟਰ ਸਾਹਿਬ ਨੇ ਕੀ ਦੱਸਿਆ ਫਿਰ?
ਆਵੇ ਤੁਹਾਡੇ ਸਾਹਮਣੇ ਦੱਸ ਦਿੰਦਾ। ਨਹੀਂ, ਸ਼ੱਕ ਉਹ ਤਾਂ ਆਂਦੇ 36 37 ਦਿਨ ਹੋਏ ਆ, 35 ਦਿਨ ਸ਼ੱਕ ਆ, ਪਤਾ ਨਹੀਂ ਲੱਗਣ ਦਾ ਗਾਈ ਵੱਡੀ ਬਿਮਾਰ ਦੇ ਮੂੰਹ ਤੇ ਮਾਰਿਆ।
ਠੀਕ ਹੈ ਜੀ।
ਸ਼ੱਕ ਦੇ ਵਿੱਚ ਭਾਈ ਆਪਾਂ ਗੱਭਣ ਨਹੀਂ ਕਰਕੇ ਦੇਣੀ।
ਆ ਵੀ ਡਾਕਟਰ ਸਾਹਿਬ ਹਾਂਜੀ।
ਸ਼ੱਕ ਦੇ ਵਿੱਚ ਆ ਕੋਈ ਮੇਰਾ ਵੀਰ 10 ਦਿਨ ਸਾਂਭ ਕੇ ਚੈੱਕ ਕਰਾ ਲੇ, ਉਹਦੀ ਆਪਣੀ ਗਰੰਟੀ ਆਪਣੀ ਹੈ, ਚੈੱਕ ਸੂਣ ਦੀ ਗਰੰਟੀ ਦੇ ਦੇ।
ਉਹੀ ਡਾਕਟਰ ਸਾਹਿਬ ਨੇ ਇਹ ਵੀ ਗਾਂ ਕਹਿੰਦੇ ਵੱਡੀ ਆ ਤੇ ਪ੍ਰੋਪਰ ਨਹੀਂ ਪਤਾ ਲੱਗਣ।
ਹਾਂ, ਪ੍ਰੋਪਰ ਦੀ ਪਤਾ ਹੈ, 40 ਦਿਨ ਤੋਂ ਅੰਦਰ ਹੈ ਥੋੜੀ।
ਬਾਕੀ ਕੋਈ 15-20 ਦਿਨਾਂ ਨੂੰ, ਮਹੀਨੇ ਨੂੰ ਕੋਈ ਚੈੱਕ ਕਰਾ ਲੇ।
ਆਹ ਬਾਕੀ ਇਹ ਨਹੀਂ ਵੱਛੀ ਠੰਡੀ ਤੇਰੀ ਆ, ਉਹ ਜਿੱਦਾਂ ਮਰਜ਼ੀ ਵੇਖੋ ਖੜ ਆਹੋ, ਠੰਡੀ ਠੰਡੀ ਬੜੀ ਇਦਾਂ।
ਹਾਂਜੀ। ਅੱਜ ਹੀ ਚੈੱਕ ਹੋਈ ਆ।
ਹਾਂ, ਬਾਕੀ ਚਵਾ ਚੂ ਭਾਈ ਚੰਗਾ ਲਗਾਏ।
ਤੇ ਹੁਣ ਤੇ ਖਾਲੀਆਂ 'ਚ ਜਾਣੀ ਆ। ਚਲੋ
ਆਪਾਂ ਖਾਲੀਆਂ ਹੀ ਦਵਾਂਗੇ, ਪਰ ਇਹ ਮੇਰਾ ਵੀਰ ਕੋਈ ਚੈੱਕ ਕਰਾ ਲਵੇ, ਚਲੋ 10 ਦਿਨ ਖਲੋ ਗਏ।
ਮੁੱਲ ਫਿਰ ਇਹਦਾ?
ਜੇ ਤਾਂ ਭਾਈ ਪ੍ਰੋਪਰ ਚੈੱਕ ਪਾਸ ਹੁਣ ਹੋ ਜਾਂਦੀ, ਫਿਰ ਤਾਂ ਮੈਂ 35 ਦੀ 40 ਦੀ ਆਪਾਂ ਦਿੰਦੇ।
ਹਾਂਜੀ।
ਹੁਣ ਆਪਾਂ ਦੇ ਦਈਏ 15,000 ਦੀ।
ਹਾਂਜੀ। ਹਾਂਜੀ।
15 ਦੀ।
ਕਰ ਦੋ ਥੋੜਾ ਬਹੁਤਾ ਮਾਨ ਹੋਰ।
ਪੂਰੇ ਭਾਈ 13,000 ਦੀ ਹਾਂ ਇਹ ਦਵਾਂਗੇ, ਪਰ 13 ਦੀ ਕੰਜ ਵੱਛੀ ਮਿਲਣੀ ਭਾਜੀ ਇਦਾਂ ਦੀ।
13,000 ਦੀ। ਅੱਛਾ।
ਮੇਰਾ ਵੀਰ ਇੱਥੇ ਆਵੇ, ਥਾਂ ਚ ਗੱਡੀ ਲੈ ਕੇ ਆਵੇ, ਥਾਂ ਚ ਫਾਲਟ ਹੋਵੇ ਕੋਈ, ਕੋਈ ਨੁਕਸ ਹੋਵੇ, ਗੱਡੀ ਦਾ ਕਿਰਾਇਆ ਦਵਾਂਗੇ ਆਪਾਂ।
ਅੱਛਾ।
ਦੁੱਧ ਆਪਾਂ ਚੌਂ ਤੋਂ ਵੀ ਭਾਵੇਂ 5 ਕਿਲੋ ਉੱਪਰ, ਚੌਂ ਤੋਂ ਮਸਾ ਆਪਾਂ ਘੱਟ ਹੀ ਦਵਾਂਗੇ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਚੈੱਕ ਹੋਈ ਹੁਣ ਤੁਹਾਨੂੰ ਮਾੜੀ ਮੋਟੀ ਬਾਂਹ ਬੂਹ ਪਈ ਜਾਂਦਾ।
ਹਾਂਜੀ ਹਾਂਜੀ। ਤੇ ਬਾਕੀ ਚਲੋ ਆਪਣੇ ਇੱਥੇ ਆਓ, ਪਾਸ ਕਰੋ, ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।
ਹਾਂ।